ਲਓ ਵੀ ਸੱਜਣੋ, ਤੁਹਾਡੀ ਡਿਮਾਂਡ ਤੇ ਅੱਜ ਬਹੁਤ ਹੀ ਚੰਗੇ ਖਾਨਦਾਨ ਦਾ, ਚੰਗੀ ਬਲੱਡ ਲਾਈਨ ਕਹਿ ਸਕਦੇ ਆ, ਪਿਓ ਵੀ ਚੈਂਪੀਅਨ, ਦਾਦਾ ਵੀ ਚੈਂਪੀਅਨ ਤੇ ਚੈਂਪੀਅਨ ਦੇ ਖਾਨਦਾਨ ਚੋਂ ਵਛੇਰਾ ਲਿਆਏ, ਜਿਹਦਾ ਪ੍ਰਿੰਟ ਬਹੁਤ ਸੋਹਣਾ ਤੇ ਕੰਨ ਕੰਡੀਸ਼ਨ ਦਾ ਵੀ ਚੰਗਾ, ਗਰਦਨ ਦਾ ਵੀ ਕੁੰਡ ਕੰਡੀਸ਼ਨ ਚੰਗੀ ਆ, ਪਲਿਆ ਵੀ ਸੋਹਣਾ ਹੋਇਆ, ਉਮਰ ਜਾਇਜ਼ ਹੀ ਆ, ਕੱਦ ਕੁੱਦ ਚੰਗਾ ਕੱਢ ਜੂ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਆਪਾਂ ਹੌਲੇ ਮੁੱਲ ਦਾ, ਹਜ਼ਾਰਾਂ 'ਚ ਰੇਟ ਆ ਬੱਚੇ ਦਾ, ਹਜ਼ਾਰਾਂ 'ਚ ਜਿਹਨੇ ਪੈਸੇ ਲਾਉਣੇ, ਚੰਗੇ ਖਾਨਦਾਨ ਦਾ ਚੈਂਪੀਅਨ ਬਲੱਡ ਲਾਈਨ ਦਾ ਬੱਚਾ ਭਾਲਦੇ ਹੋਏ ਤਾਂ ਆਹ ਬੱਚਾ ਜ਼ਰੂਰ ਦੇਖਿਓ। ਤੁਹਾਡੇ ਮਤਲਬ ਦੀ ਵੀਡੀਓ, ਜ਼ਿਆਦਾ ਲੰਮੀ ਨਹੀਂ, 3 ਕੁ ਮਿੰਟਾਂ ਦੀ, ਪੂਰੀ 3 ਮਿੰਟਾਂ ਦੀ ਵੀਡੀਓ, ਸਾਰੀ ਡਿਟੇਲ ਆਪਾਂ ਦੇ ਦੇਣੀ ਹੈ। ਰੇਟ ਆਪਾਂ ਆਈਡੀਆ ਦੇਤਾ ਵੀ ਹਜ਼ਾਰਾਂ ਦਾ। ਜੇ ਕਿਸੇ ਨੇ ਹਜ਼ਾਰਾਂ 'ਚ ਪੈਸੇ ਲਾਉਣੇ ਹੋਏ ਤੇ ਅਵਲਖ ਵਛੇਰਾ ਭਾਲਦੇ ਹੋਏ ਤਾਂ ਉਹ ਆਹ ਵੀਡੀਓ ਪ੍ਰੋਪਰ ਦੇਖ ਲਿਓ। ਤੇ ਜੇ ਵੀਡੀਓ ਪਸੰਦ ਆਈ ਤਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਜੇ। ਜੇ ਤੁਹਾਨੂੰ ਆਪਣਾ ਕੰਮ ਵਧੀਆ ਲੱਗ ਰਿਹਾ ਹੋਇਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਵਿੱਚ ਹੌਲੇ ਮੁੱਲ ਦੇ ਜਾਨਵਰ, ਚੰਗੇ ਜਾਨਵਰ ਹੌਲੇ ਮੁੱਲ 'ਚ ਮਿਲ ਜਾਣ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। ਦੋਸਤੋ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸ ਹੀ ਦਿੱਤਾ ਵੀ ਵਛੇਰਾ, ਅਵਲਖ ਵਛੇਰਾ, ਪ੍ਰਿੰਟ ਸੋਹਣਾ ਤੇ ਮੱਥੇ 'ਚ ਇਹਦੇ ਪਟਾ ਜੀ, ਡੱਬ ਡੁੱਬ ਵੀ ਸੋਹਣੇ, ਕੰਨ ਕੰਡੀਸ਼ਨ ਚੰਗੇ, ਜਮਾਂ ਛੋਟਾ ਕੰਨ ਤੇ ਸੁਨੱਖਾ ਕੰਨ ਲੱਗਿਆ ਹੋਇਆ ਕਹਿ ਸਕਦੇ। ਉਮਰ ਇਹਦੀ 7 ਕੁ ਮਹੀਨੇ ਦੋਸਤੋ, ਹਾਈਟ ਹੂਈਟ ਚੰਗੀ ਕੱਢੀ ਜਾਂਦਾ। ਥੋੜ੍ਹੇ ਜਿਹੇ ਆਪਣੇ ਕੋਲ ਜਾਨਵਰ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਭੀੜੇ ਭੀੜੇ ਬੰਨੇ ਸੀ, ਤਾਂ ਜਦੋਂ ਨਾਲ ਦੇ ਜਾਨਵਰਾਂ ਦੰਦੀਆਂ ਜਿਹੀਆਂ ਵੱਢਦੇ, ਉਹ ਨਿਸ਼ਾਨ ਉਹ ਉਸ 'ਤੇ ਆ, ਹੋਰ ਇਹਨੂੰ ਕੋਈ ਵੀ ਚੀਜ਼ ਨਹੀਂ, ਕੋਈ ਭੁਲੇਖਾ ਨਾ ਖਾ ਜਾਓ। ਤੇ ਬਾਲ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਹੱਥਾਂ ਪੈਰਾਂ ਦਾ ਕੰਨ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਲੱਗੀ ਹੋਈ ਹੈ। ਖੜਨੀ ਖੁੜਨੀ ਆਦਾ ਬੱਚਾ ਖੜਦਾ ਨਹੀਂ ਸੀ, ਰੱਸਾ ਨਵਾਂ ਪਾਇਆ ਕਰਕੇ ਨਾ ਥੋੜ੍ਹਾ ਜਿਹਾ ਅੱਜ ਵੀ ਫਾਰਮ 'ਚ ਜਾਣ ਦੀ ਕਰੀ ਜਾਂਦਾ ਸੀ, ਪਰ ਜਦੋਂ ਖੜਦਾ ਸੀ ਤਾਂ ਰੋਹ ਰੂਹ ਦੇਖੋ, ਇਹਦੀ ਗਰਦਨ ਦੀ ਕੰਡੀਸ਼ਨ ਦੇਖੋ, ਕੰਨ ਕੁੰਨ ਦੇਖੋ ਕਿੰਨਾ ਚੰਗਾ ਤੇ ਨਵੀਂ ਉਮਰ ਦਾ ਸਾਂਭਣਾ ਵੀ ਸੌਖਾ। ਤੇ ਦੋਸਤੋ, ਪਹਿਲਾਂ ਇਹਦੇ ਖਾਨਦਾਨ ਬਾਰੇ ਦੱਸੀਏ ਤਾਂ ਦੋਸਤੋ, ਆਲੀਸ਼ਾਨ ਲਾਈਨ ਆ, ਆਪਣੀ ਸੁੰਦਰਤਾ ਵਾਲੇ ਪੱਖ ਤੋਂ ਸਾਰਿਆਂ ਤੋਂ ਚੰਗੀ ਲਾਈਨ ਮੰਨੀ ਜਾਂਦੀ ਆਲੀਸ਼ਾਨ। ਉਸ ਦੇ ਵਿੱਚੋਂ ਦਲਸਾਨ ਘੋੜੇ ਦਾ ਪੋਤਾ, ਦਲਸਾਨ ਫੂਲ ਸਿੰਘ ਜੀ ਵਾਲਾ, ਤੇ ਉਹ ਵੀ ਆਪ ਚੈਂਪੀਅਨ ਰਿਹਾ ਹੋਇਆ ਮਿੱਤਰੋ। ਤੇ ਰਾਜਵੰਸ਼ ਘੋੜਾ ਵੀ ਚੈਂਪੀਅਨ ਰਿਹਾ ਫਰੀਦਕੋਟ ਚੋਂ ਤੇ ਉਸ ਦਾ ਬੱਚਾ। ਮਾਂ ਇਸ ਦੀ ਅਵਲਖ ਸੀ ਦੋਸਤੋ, ਮਾਂ ਦੀ ਫੋਟੋ ਵੀ ਮਿਲ ਜੂ, ਮਾਂ ਦੀ ਡਿਟੇਲ ਵੀ ਮਿਲ ਜੂ ਕਿੱਥੇ ਖੜੀ ਆ ਹੁਣ। ਤੇ ਬਾਕੀ ਸਾਰਾ ਹੱਥਾਂ ਪੈਰਾਂ ਦਾ, ਬਾਲ ਭੁਰੀਆਂ ਦਾ ਬਿਲਕੁਲ ਸਾਫ਼ ਆ, 7 ਕੁ ਮਹੀਨੇ ਉਮਰ ਆ ਤੇ ਹਾਈਟ ਚੰਗੀ ਕੱਢੀ ਜਾਂਦਾ। ਸੋ ਜੇ ਕੋਈ ਹੋਵੇ ਭਰਾ ਚਾਹਵਾਨ, ਜਿਹਨੇ ਥੋੜ੍ਹੇ ਪੈਸੇ ਲਾਉਣੇ, ਚੰਗਾ ਵਛੇਰਾ ਸਵਾਰੀ ਵਾਸਤੇ ਜਾਂ ਚੜਾਉਣ ਵਾਸਤੇ ਜਾਂ ਘਰੇ ਅਵਲਖ ਕੋਈ ਸਾਹਣ ਬਣਾਉਣ ਵਾਸਤੇ, ਕਿਉਂਕਿ ਚੰਗਾ ਖਾਨਦਾਨ ਤਾਂ ਸਾਹਣ ਵਾਲਾ ਭਰਾ ਵੀ ਕੋਈ ਹੋਇਆ ਤਾਂ ਉਹ ਆ ਕੇ ਦੇਖ ਸਕਦਾ। ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਦਿੱਤੇ ਜੀ, 62391 54544, 98555 99017। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਦਿਓ ਓਨੇ ਟਾਈਮ ਲਈ ਇਜਾਜ਼ਤ, ਧੰਨਵਾਦ।